ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਕੱਲ੍ਹ ਕਰੀ ਸੀ ਇੱਥੇ ਸਪਰੇਅ ਖੱਬਲ ਵਾਲੀ, ਦੇਖਦੇ ਹਾਂ ਵੀ ਕਿੰਨਾ ਕੁ ਉਹਦਾ ਅਸਰ ਹੋਇਆ। ਪਰ ਉਹਨੇ ਅਸਰ ਮੈਨੂੰ ਲੱਗਦਾ ਘੱਟ ਹੀ ਕਰਿਆ, ਪਤਾ ਨਹੀਂ ਅੱਜ ਪਤਾ ਲੱਗੂ ਹਲੇ। ਆਹ ਦੇਖੋ, ਆਹ ਸਾਰੇ ਖੱਬਲ ਤੇ ਨਾ ਆਪਾਂ ਤੇ ਸਪਰੇਅ ਕਰੀ ਸੀ ਤੁਰਤ ਮਚਾਉਣ ਵਾਲੀ, ਪਰ ਇਹਨੇ ਅਸਰ ਮਾੜਾ ਮਾੜਾ ਖੱਟਾ ਜਿਹਾ ਤਾਂ ਕਰਤਾ, ਕਰਿਆ ਨਹੀਂ। ਇੱਧਰ ਨਿੰਬੂ ਲਵੇ ਵੀ ਸਾਰੇ ਕਰੀ ਸੀ ਨਿੱਕੇ ਨਿੱਕੇ ਕੱਖਾਂ ਤੇ ਮਾੜੇ ਮਾੜੇ ਪੀਲੇ ਜਿਹੇ ਤਾਂ ਕਰ ਲਏ। ਤਰੀਕ ਅੱਜ ਹੋ ਗਈ ਪੰਜ। ਆਪ ਮੋਲ ਆਇਆ ਹੀ ਮੁੜ ਚੱਲਿਆ, ਇਹ ਤੇ ਤਾਂ ਅਸਰ ਦਿਖਾ ਗਈ। ਕਣਕਾਂ ਦੇਖੋ, ਕਣਕਾਂ ਦੇ ਰੰਗ ਇੱਕਦਮ ਵਟਾ ਲਏ। ਗਰਮੀ ਬਹੁਤ ਪੈਣ ਲੱਗ ਗਈ। ਆਪਾਂ ਦੇਖਦੇ ਹਾਂ ਉਧਰ ਨਾਲੇ ਬਾੜੀ 'ਚ ਚੱਲ ਕੇ, ਸਾਰੇ ਖਾਲ ਖੱਬਿਆਂ ਤੇ ਸਾਰੇ ਕਰੀ ਸੀਗੀ। ਅੱਜ ਇਹਦਾ ਦੁਪਹਿਰ ਨੂੰ ਪਤਾ ਲੱਗੂ, ਅੱਜ ਮਚਾ ਦੂ ਦੁਪਹਿਰ ਨੂੰ ਇਹਨੂੰ। ਕਰੀ ਵੀ ਦੋ ਦੋ ਤਿੰਨ ਤਿੰਨ ਵਾਰੀ ਹੈ ਤੇ ਹੋ ਵੀ ਬਾਹਲਾ ਜਾਂਦਾ ਹੈ ਭੈਣ ਦੀ ਜੱਤ ਜੀ। ਸਾਰੇ ਲਵੇ ਲਾਉਣੇ ਸਾਰੇ ਕਰਤੀ ਸੀ ਗੱਲ। ਅੱਜ ਇਹਦਾ ਅਸਰ ਸ਼ੁਰੂ ਹੋਊਗਾ ਸਪਰੇਅ ਦਾ। ਬਾਕੀ ਆਪਾਂ ਦੇਖਦੇ ਹਾਂ ਚੱਲ ਗਿਆ। ਦੇਖੋ, ਆਹ ਤਾਂ ਮੋੜ ਚੱਲੇ ਪੱਤੇ ਜੇ, ਆਹ ਤਾਂ ਐਂ ਜੀ ਹੋ ਗਿਆ, ਕਮਲਾ ਜਿਹਾ ਹੋ ਗਿਆ। ਤਾਂ ਸਾਰੇ ਦੋ ਦੋ ਵਾਰੀ ਤਿੰਨ ਤਿੰਨ ਵਾਰੀ ਕਰਤੀ। ਢੋਲੀ ਦੀ ਨਿਊਜ਼ਲ ਜੀ ਬੰਦ ਸੀਗੀ, ਉਹ ਨਾ ਤਾਂ ਪਾਣੀ ਸਮਾਰ ਕੇ ਕੱਢਿਆ ਉਹਨੇ, ਤੇ ਉਹੀ ਦੋ ਦੋ ਤਿੰਨ ਤਿੰਨ ਵਾਰੀ ਸਾਰੇ ਫਿਰ ਗਿਆ। ਬਾਕੀ ਆਪਣੀ ਸਬਜ਼ੀ ਹੋ ਗਈ ਦੇਖੋ ਵਧੀਆ। ਰੂੜੀ ਵਾਲਾ ਥਾਂ ਸੀਗਾ ਇਹ, ਇੱਥੇ ਪਰ ਕੱਦੂਆਂ ਦੇ ਨਾ ਢੇਰ ਲੱਗ ਗਏ ਸੀ। ਆਹ ਦੇਖੋ, ਕੱਦੂਆਂ ਦੀਆਂ ਬੱਲਾਂ ਵਧੀਆ ਹੋ ਗਈਆਂ, ਚੌਲੇ ਵਧੀਆ ਹੋ ਗਏ। ਭਿੰਡੀਆਂ ਮੈਂ ਕੁਛ ਦੁਬਾਰੇ ਲਾਤੀਆਂ ਸੀ, ਇੱਥੇ ਬਿਰਲਾ ਜਿਹਾ ਥਾਂ ਸੀ, ਉਹ ਦੇਖਦੇ ਆ ਵੀ ਹੋ ਗਈਆਂ ਕਿ ਨਾ। ਹੋ ਚੱਲੀਆਂ ਉਹ ਵੀ। ਆਹ ਦੇਖੋ, ਨਿਕਲ ਆਈਆਂ ਸਾਰੀਆਂ। ਭਿੰਡੀਆਂ ਹੋ ਗਏ, ਚੌਲੇ ਹੋ ਗਏ। ਬਾਕੀ ਉਧਰ ਭਿੰਡੀਆਂ ਦੇਖ ਕੇ ਆਉਣੇ ਚੱਲ ਕੇ ਆਪਾਂ। ਇਹ ਤਾਂ ਟਿੰ- ਟਿੰਡੋ ਤੇ ਚੌਲੇ ਇੱਧਰ ਤਾਂ, ਤੇ ਕੱਦੂ ਵੱਲਾਂ। ਆਹ ਦੇਖੋ ਨਾ, ਕੱਦੂਆਂ ਦੇ ਤਾਂ ਚੱਕ ਲਏ ਫੁੱਲ ਵਧੀਆ ਆ, ਫੁੱਲ ਨਹੀਂ ਪੱਤੇ ਵਧੀਆ ਕੱਢਣ ਲੱਗ ਗਏ। ਇੱਧਰ ਆਪਾਂ ਤੁਹਾਨੂੰ ਇੱਕ ਦੋ ਵਾਰੀ ਪਹਿਲਾਂ ਵੀ ਦਿਖਾਇਆ ਹੈਗਾ। ਆਲੂ ਬੁਖਾਰਾ ਦੇਖੋ ਆਪਣਾ ਕਿਵੇਂ ਲੱਗਿਆ ਗੁੱਸੇ, ਪੂਰਾ ਭਰਿਆ ਖੜਾ ਫਲ ਦਾ ਇਹ। ਦੇਖ, ਐਂ ਲੱਗਿਆ ਇਹਨੂੰ ਗੁੱਸੇ ਗੁੱਸੇ। ਪੱਕੇ ਤੋਂ ਪਤਾ ਲੱਗੂ, ਪਰ ਤਾਂ ਉੱਤੀ ਪੱਕ ਗਏ ਸੀ ਇਹਦੇ। ਐਤਕੀ ਆਪਾਂ ਤਜਰਬੇ ਕਰ ਕਰ ਦੇਖਾਂਗੇ। ਨਾਲੇ ਲਾਈਏ ਅੱਜ ਬਾੜੀ ਨੂੰ ਪਾਣੀ। ਗੰਢੇ ਵਧੀਆ ਹੋ ਗਏ ਦੇਖੋ। ਇਹ ਆ ਭਾਈ ਆਪਣੀ ਸਬਜ਼ੀ। ਇੱਧਰ ਵੀ ਚੌਲੇ ਲਾਏ ਆ, ਇਹ ਚੌਲੇ ਥੋੜ੍ਹੇ ਜਿਹੇ ਬਿਰਲੇ ਰਹਿ ਗਏ, ਇਹ ਹਰੇ ਘੱਟ ਹੋਏ ਪਤਾ ਨਹੀਂ ਕਿਉਂ। ਪਾਣੀ ਨਹੀਂ ਲਾਇਆ ਮੌਕੇ ਤੇ। ਲਸਣ ਆਪਣੀ ਪੱਟਣ ਵਾਲੀ ਹੋ ਗਈ, ਬਸ ਇੱਕ ਦਿਨ ਚ ਪੱਟਦੇ ਇਹਨੂੰ।
ਭਿੰਡੀਆਂ ਵਧੀਆ ਹੋ ਗਈਆਂ। ਆਹ ਦੇਖੋ, ਭਿੰਡੀਆਂ ਤਾਂ ਬਹੁਤ ਸੋਹਣੀਆਂ ਨਿਕਲੇ ਨੇ, ਸਾਰੇ ਉਰੇ ਭਰੀ ਖੜੀਆਂ ਨੇ। ਧੁਰ ਤੱਕ, ਉਹ ਧੁਰ ਤੱਕ ਤਿੰਨ ਚਾਰ ਤਿੰਨ ਉਰੇ ਆ ਇਹ। ਆਪਾਂ ਨੂੰ ਮੁੱਕਦੇ ਨਹੀਂ ਤਾਂ ਬਸ ਬੰਦਾ ਦਸ ਕਿੱਲਾਂ ਨੂੰ ਲੱਗਣ ਲੱਗ ਜਾਣਗੀਆਂ। ਇੱਧਰ ਆਪਾਂ ਦੋ ਭੰਤਾ ਲਾਇਆ ਗਮਾਰਾ, ਨਾਲੇ ਹੋ ਗਈਆਂ ਤੋਰੀਆਂ ਹਰੀਆਂ। ਆਹ ਦੇਖੋ, ਆਹ ਤੋਰੀ ਹਰੀ ਹੋ ਗਿਆ, ਕਈ ਬਹੁਤ ਵੀ ਹੋ ਗਈ ਹਰੀ ਹੋ ਗਈ ਤੋਰੀਆਂ ਦੀ। ਤੇ ਇਹ ਆਪਣਾ ਗਮਾਰਾ ਇੱਧਰਲੇ ਪਾਸੇ, ਗਮਾਰਾ ਛੋਟੀ ਫਲੀ ਵਾਲਾ, ਵੱਡੀ ਫਲੀ ਵਾਲਾ। ਕੁਛ ਆਪਾਂ ਲਾਈਆਂ ਸੀਗੀਆਂ ਇੱਧਰ ਤੋਰੀਆਂ, ਉਹ ਵੀ ਦੇਖਦੇ ਆ ਜਾ ਕੇ ਚਰੀ 'ਚ, ਦਰਖਤਾਂ ਤੇ ਲਾਈਆਂ ਸੀ ਟੋਏ ਕਰਕੇ। ਇੱਥੋਂ ਵਾਲੀਆਂ ਤੋਰੀਆਂ ਹੋ ਗਈਆਂ ਬਾਬਾ, ਹਰੀਆਂ ਹੋ ਗਈਆਂ ਹਨਾ। ਆਹ ਆ ਵੀ ਹੋ ਗਈਆਂ,
ਪਾਣੀ ਤਾਂ ਲੱਗੀ ਜਾਂਦਾ ਵਾ।
ਪਾਣੀ ਲੱਗੀ ਜਾਂਦਾ ਫਿਰ ਹਰੀਆਂ ਹਰੀਆਂ ਹੋ ਗਈਆਂ। ਇੱਥੇ ਇਹ ਚੜ ਜਾਣਗੀਆਂ ਦਰਖਤਾਂ ਤੇ।
ਹੋਰ।
ਤੇਰੇ ਕੱਖ ਨਹੀਂ ਵਧੀਆ ਹੋਏ ਐਤਕੀ,
ਨਾ ਗਾਜਰ ਹੋਏ ਨਹੀਂ।
ਕੱਖਾਂ ਦਾ ਤਾਂ ਤੈਨੂੰ ਤੋੜਾ ਹੀ ਆ ਨਾ,
ਮਹਾ ਵਿਆਹ ਪੂਰਾ ਜੀ ਹੈ।
ਵੇਲਾ ਪੂਰਾ ਹੀ ਹੁੰਦਾ।
ਹੂੰ।
ਚਲੋ ਦੇਖਦੇ ਹਾਂ ਆਪਾਂ ਇੱਧਰ ਚੱਲ ਕੇ ਦੂਜੀਆਂ ਭਿੰਡੀ ਤੋਰੀਆਂ ਆਪਣੀਆਂ। ਆਹ ਚਰੀ ਬੀਜਤੀ ਇੱਧਰ, ਬਰਸੀਨ ਖੜੀ ਆ ਵਧੀਆ ਹਰੀ। ਕੱਲ ਸਪਰੇਅ ਕਰੀ ਸੀ ਬਾਬਾ ਇੱਥੇ ਲਵੇ ਲਾਉਣੇ ਜੇ। ਆਹ ਵੀ ਹੋ ਗਈ ਤੋਰੀ, ਆਹ ਵੀ ਤੋਰੀ ਨਿਕਲੀ।
ਤੋਰੀਆਂ ਤੋਰੀਆਂ ਤਾਂ
ਤੋਰੀਆਂ ਤਾਂ ਇੱਥੇ ਵਾਧੂ ਹੋ ਜਾਣਗੀਆਂ। ਆਹ ਵੀ ਹੋ ਗਈ ਇੱਕ, ਇਹ ਤਾਂ ਕੱਲੀ ਕੱਲੀ ਵਾਲੀ ਤਾਂ ਚੜ ਜੂ। ਲਾਏ ਬਹੁਤ ਹੋ ਰਹੇ ਨੇਗੇ ਟੋਏ ਜੇ ਬਹੁਤ ਲਾਏ ਸੀ ਇੱਥੇ। ਕਾਹ ਹੋ ਗਿਆ ਦੇਖੋ, ਇਹ ਆਹ ਦਰਖਤਾਂ ਤੇ ਚੜ ਜਾਣਗੀਆਂ ਸਾਰਿਆਂ ਤੇ, ਸਬਜ਼ੀ ਹੋ ਜੂ ਆਮ। ਆਹ ਬਰਸੀਨ ਦਾ ਵੀ ਐਤਕੀ ਵਧੀਆ, ਅੱਗੇ ਤਾਂ ਪਹਿਲਾਂ ਹੀ ਹੋਰ ਲੱਲ ਪੱਲੇ ਹੋ ਜਾਂਦਾ, ਐਤਕੀ ਵਧੀਆ ਖੜੀ ਹੈ ਹਰੀ ਕਚਾਰ। ਆਹ ਦੇਖੋ ਕਣਕਾਂ ਜਿਹਾ ਵੀ ਵਟਾ ਗਿਆ ਬਾਬਾ ਰੰਗ ਇੱਕਦਮ ਹੀ ਹਨਾ।
ਹੋਰ ਇੱਕ ਦਾ ਕੀ ਆ ਗਿਆ ਦੇਖਦਾ।
ਗਰਮੀ ਬਹੁਤ ਪੈਣ ਲੱਗ ਗਈ। ਦੇਖੋ ਵੀ ਦੋਸਤੋ, ਇਹ ਆ ਭਾਈ ਸਾਡੇ ਘਰ ਦਾ ਲਵਾ ਲਾਉਣੇ ਦਾ ਵਿਊ। ਆਪਾਂ ਜਿਵੇਂ ਜਿਵੇਂ ਤੁਹਾਨੂੰ ਸੀਗਾ ਸਾਰਾ ਦਿਖਾਇਆ, ਦੱਸਿਓ ਕਿਵੇਂ ਲੱਗਿਆ। ਚਲੋ ਠੀਕ ਹੈ ਬਾਈ, ਹਾਲੇ ਪੱਗ ਪੁੱਗ ਆਪਾਂ ਬੰਨੀ ਨਹੀਂ, ਤਿਆਰ ਹੋਏ ਨਹੀਂ, ਹੁਣ ਹੁੰਨੇ ਆ, ਹੁਣ ਬਸ ਪੱਗ ਪੁੱਗ ਬੰਨ ਕੇ ਤਿਆਰ ਹੁੰਨੇ ਆ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ। ਓਕੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।